Ruhani Punjab channel, ਪਹਿਲਾਂ ਸਾਰੇ ਸੱਜਣੋ ਇਸ ਚੈਨਲ ਦਾ ਨਾਮ ਨੋਟ ਕਰੋ, Ruhani Punjab channel. ਉਹ ਆਪੋ ਆਪਣੇ ਮੋਬਾਈਲਾਂ ਤੋਂ ਕੱਢ ਕੇ ਇਹ ਪ੍ਰੋਗਰਾਮ ਇੱਕ ਦੋ ਦਿਨਾਂ ਦੇ ਵਿੱਚ ਪਾ ਦੇਣਗੇ ਤੇ ਜ਼ਰੂਰ ਇਸ ਪ੍ਰੋਗਰਾਮ ਨੂੰ ਦੇਖਣਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬੜੀ ਮਿਹਰਬਾਨੀ ਹੋਏਗੀ। Ruhani Punjab channel ਤੁਹਾਡਾ ਆਪਣਾ ਇਸ ਨਗਰ ਖੇੜੇ ਦਾ ਚੈਨਲ ਹੈ। ਸੋ ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਹੈ।
ਹੈਲੋ।
ਹਾਂਜੀ ਹਾਂਜੀ।
ਆ ਦੋਏ ਜੀ ਇਕੱਠੇ ਖੜੇ ਹੋ, ਬੜਾ ਰੌਲਾ ਜਿਹਾ ਪਾਇਆ। ਕੱਲ ਦਾ ਘਰ ਦੇ ਵਿੱਚ ਪੂਰਾ ਘਸਮਾਨ ਪਿਆ ਪਿਆ।
ਗੱਲ ਇਹ ਆ ਜੀ।
ਹਾਂ ਜੀ।
ਇਹ ਕਹਿੰਦੇ ਫੌਜੀ ਸਾਹਿਬ ਕਹਿੰਦੇ ਅਸੀਂ ਜਾਣਾ ਹੈ।
ਆਹੋ ਭਾਈ, ਉਹ ਚਿੱਠੀ ਜੀ ਦੇ ਕੇ ਗਿਆ ਸੀ ਡਾਕੀਆ।
ਗੱਲ ਇਹ ਹੈ, ਮੈਂ ਕਿਹਾ ਵੀ ਮੇਰਾ ਜੀ ਨਹੀਂ ਲੱਗਣਾ।
ਹਾਂ। ਜੀ ਨਹੀਂ ਲੱਗਣਾ?
ਹਾਂਜੀ।
ਤੇਰਾ ਭਾਈ ਜੀ ਕਿਉਂ ਨਹੀਂ ਲੱਗਣਾ?
ਇਹਨਾਂ ਦੇ ਬਿਨਾਂ ਕਿਵੇਂ ਜੀ ਲੱਗੂ?
ਲੈ ਸੌਰੀਏ ਕਮਲੀਏ, ਇਹ ਦੇਸ਼ ਦਾ ਰਾਖਾ।
ਜੀ।
ਠੀਕ ਹੈ ਕਿ ਨਹੀਂ?
ਹਾਂ।
ਤੇਰਾ ਜੀ ਕਿਉਂ ਨਹੀਂ ਲੱਗਣਾ? ਘਰੇ ਮੈਂ ਹੈਗਾ।
ਅੱਛਾ।
ਇਹ ਦੇਸ਼ ਦਾ ਰਾਖਾ, ਮੈਂ ਘਰ ਦਾ ਰਾਖਾ।
ਗੱਲ ਸੁਣੋ ਜੀ, ਜਿਹੜੀ ਇਹਨਾਂ ਨਾਲ ਗੱਲ ਹੈ ਇਹਨਾਂ ਨਾਲ ਹੀ ਆ।
ਨਹੀਂ, ਕੋਈ ਗੱਲ ਨਹੀਂ, ਐਦਾਂ ਦਿਲ ਥੋੜਾ ਨਹੀਂ ਕਰੀਦਾ ਹੁੰਦਾ।
ਅੱਛਾ ਜੀ, ਲੈ ਸੁਣੋ।
ਹਾਂਜੀ, ਆ ਤੁਸੀਂ ਨੌ ਦਸ ਬੰਦੇ ਇਕੱਠੇ ਹੋ ਗਏ ਆ ਵੀ ਤੁਸੀਂ ਕੌਣ ਲੋਕ ਹੋ?
ਕਾਕਾ, ਅਸੀਂ ਤੁਹਾਨੂੰ ਪਹਿਲਾਂ ਵੀ ਦੱਸਦੇ ਹਾਂ।
ਹਾਂਜੀ।
ਹੁਣ ਵੀ ਦੱਸਣ ਲੱਗੇ ਹਾਂ, ਪੁਰਾਣੀ ਵਿਰਾਸਤ ਦੇ ਵਿੱਚ ਲੋਕ ਸਾਨੂੰ ਨਕਲੀਏ ਕਹਿੰਦੇ ਨੇ, ਨਕਲੀਏ।
ਹਾਂ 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 ਵੀ ਘਨੌਰ ਵਾਲੇ ਨਕਲੀਏ ਤੁਸੀਂ ਹੋ?
ਜੀ ਹਾਂ, ਅਸੀਂ ਹਾਂ।
ਬਹੁਤ ਅੱਛੇ ਜੀ। ਭਾਈ ਸਾਹਿਬ, ਜੇ ਤੁਸੀਂ ਘਨੌਰ ਵਾਲੇ ਨਕਲੀ ਹੋ ਨਾ, ਪਹਿਲੇ ਨੰਬਰ ਤੇ ਮੈਨੂੰ ਇਹ ਦੱਸੋ ਵੀ ਨਕਲ ਕਿਹੜੀ ਚੀਜ਼ ਨੂੰ ਕਿਹਾ ਜਾਂਦਾ?
ਨਕਲ ਉਸ ਚੀਜ਼ ਨੂੰ ਕਹਿੰਦੇ ਨੇ ਜਿਹੜੀ ਚੀਜ਼ ਬਣ ਕੇ ਫੁੱਟ ਜਾਂਦੀ ਆ, ਜਿਹੜੀ ਚੀਜ਼ ਖਤਮ ਹੋ ਜਾਂਦੀ ਆ, ਉਸ ਨੂੰ ਨਕਲ ਕਿਹਾ ਜਾਂਦਾ।
ਆਹਾ। ਹਾਂ।
ਅਸਲ ਹੈ ਜੋ ਪ੍ਰਮਾਤਮਾ ਦੀ, ਵਾਹਿਗੁਰੂ ਦੀ, ਅਕਾਲ ਪੁਰਖ ਦੀ ਜ਼ਾਤ ਆ, ਜਿਹਨੇ ਸਦਾ ਵਾਸਤੇ ਕਾਇਮ ਰਹਿਣਾ।
ਹਾਂ।
ਅਸੀਂ ਇਕੱਲੇ ਨਕਲੀਏ ਨਹੀਂ।
ਹਾਂਜੀ।
ਇਹ ਸਾਰੀ ਦੁਨੀਆ ਹੀ ਨਕਲ ਆ ਜਿਹਨੇ ਹੋ ਕੇ ਮਿਟਣਾ।
ਹਾਂ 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 ਇਹ ਗੱਲ ਸਹੀ ਹੈ, ਸਾਰੀ ਦੁਨੀਆ ਨਕਲ ਆ ਜਿਹਨੇ ਹੋ ਕੇ ਮਿਟ ਜਾਣਾ। ਅਸਲ ਹੈ ਪਰਮਾਤਮਾ ਦੇ ਵਾਹਿਗੁਰੂ ਦੀ ਜ਼ਾਤ ਜਿਹਨੇ ਸਦਾ ਵਾਸਤੇ ਕਾਇਮ ਰਹਿਣਾ।
ਪਹਿਲਾਂ ਬਣਦੀ ਆ ਅਸਲ, ਉਸ ਤੋਂ ਬਣਦੀ ਆ ਉਹਦੀ ਨਕਲ।
ਹਾਂ। ਹਾਂ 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 ਕਿਉਂਕਿ ਅਸਲ ਇੱਕ ਵਾਰ।
ਨਕਲ ਬਾਰ-ਬਾਰ।
ਬਹੁਤ ਅੱਛੇ, ਬਹੁਤ ਅੱਛੇ। ਲੈ ਵੀ ਮੇਰੀ ਗੱਲ ਸੁਣੋ, ਇਹ ਜਿਹੜੀ ਨਕਲ ਔਰ ਅਸਲ ਦੀ ਗੱਲ ਚੱਲ ਰਹੀ ਹੈ ਨਾ,
ਹਾਂਜੀ ਹਾਂਜੀ ਹਾਂ।
ਇਹ ਪੁਰਾਣੇ ਬਜ਼ੁਰਗਾਂ ਨੂੰ ਤਾਂ ਪਤਾ, ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ ਵੀ ਨਕਲ ਕਿਹਨੂੰ ਕਹਿੰਦੇ ਆ।
ਆ ਜਿਹੜੇ ਛੋਟੇ ਛੋਟੇ ਬੱਚੇ ਬੈਠੇ ਆ, ਇਹਨਾਂ ਨੂੰ ਵਾਹ ਕਹਿੰਦਾ ਹੀ ਨਹੀਂ ਪਤਾ ਵੀ ਨਕਲ ਕਿਹਨੂੰ ਕਹਿੰਦੇ ਆ।
ਹਾਂਜੀ, ਇਹ ਗੱਲ ਸਹੀ ਹੈ।
ਇਹ ਬੱਚਿਆਂ ਤੇ ਚਾਨਣ ਪਾਓ।
ਲਓ ਜੀ, ਨਕਲ ਕਿਹਨੂੰ ਕਹਿੰਦੇ ਆ ਬੱਚਿਓ, ਅਸਲ ਕਿਹਨੂੰ ਕਹਿੰਦੇ ਆ? ਅਸਲ ਉਹਨੂੰ ਕਹਿੰਦੇ ਸੀ ਜਿਹਨੂੰ ਅੱਜ ਕੱਲ੍ਹ ਆਪਾਂ ਓਰੀਜਨਲ ਕਹਿਣ ਲੱਗੇ। ਅੱਜ ਕੱਲ੍ਹ ਦੇ ਬੱਚੇ ਅਸਲ ਨੂੰ ਓਰੀਜਨਲ ਕਹਿੰਦੇ ਆ, ਠੀਕ ਹੈ। ਜਿਹੜੀ ਨਕਲ ਆ ਉਹਨੂੰ ਫੋਟੋ ਸਟੇਟ ਕਹਿੰਦੇ ਨੇ ਅੱਜ ਕੱਲ੍ਹ ਦੇ ਬੱਚੇ। ਪਹਿਲਾਂ ਨਕਲ ਕਹਿੰਦੇ ਹੁੰਦੇ ਸੀ, ਹੁਣ ਫੋਟੋ ਸਟੇਟ ਕਹਿਣ ਲੱਗੇ। ਅੱਛਾ ਭਾਈ ਸਾਹਿਬ, ਤੁਸੀਂ ਘਰਾਰ ਵਾਲੇ ਨਕਲੀ ਹੋ,
ਕਾਕਾ ਫਿਰ ਹੁਣ ਤਾਂ ਅਸੀਂ ਵੀ ਨਕਲੀਏ ਨਹੀਂ ਰਹੇ, ਅਸੀਂ ਵੀ ਫੋਟੋ ਸਟੇਟ ਹੀ ਹਾਂ।
ਤੁਸੀਂ ਕੀ ਬਣ ਗਏ? ਕਹਿੰਦਾ ਅਸੀਂ ਵੀ ਫੋਟੋ ਸਟੇਟ ਹੀ ਹਾਂ।
ਜਦੋਂ ਹੁਣ ਜਵਾਕਾਂ ਦੇ ਸਮਝ ਚ ਤਾਂ ਆਉਂਦਾ ਨਹੀਂ।
ਹਾਂਜੀ ਹਾਂਜੀ,
ਭਾਈ ਸਾਹਿਬ, ਮੈਂ ਵੱਡੇ ਵੱਡੇ ਵਿਦਵਾਨਾਂ ਨੂੰ ਮਿਲਿਆ, ਬੜੇ ਬੜੇ ਪੜ੍ਹੇ ਲਿਖਿਆਂ ਨੂੰ ਮਿਲਿਆ, ਮੇਰਾ ਮਸਲਾ ਹੱਲ ਨਹੀਂ ਹੋਇਆ।
ਅੱਛਾ ਜੀ।
ਫਿਰ ਮੈਨੂੰ ਪਤਾ ਲੱਗਿਆ ਜੇ ਕੋਈ ਪੁਰਾਣੀ ਵਿਰਾਸਤ ਦੇ ਨਕਲੀਏ ਮਿਲਣਗੇ, ਉਹ ਗੱਲ ਦਾ ਜਵਾਬ ਦੇਣਗੇ, ਨਹੀਂ ਕੋਈ ਦੇ ਹੀ ਨਹੀਂ।
ਭਾਈ ਸਾਹਿਬ, ਇਹੋ ਜਿਹੀ ਕਿਹੜੀ ਗੱਲ ਆ, ਕਿਹੜਾ ਤੁਹਾਡਾ ਇਹੋ ਜਿਹਾ ਮਸਲਾ ਜਿਹੜਾ ਕਿਸੇ ਤੋਂ ਹੱਲ ਨਹੀਂ ਹੋਇਆ, ਸ਼ਾਇਦ ਅਸੀਂ ਹੱਲ ਕਰ ਦਈਏ।
ਲੈ ਗੱਲ ਮੇਰੀ ਇਹੀ ਆ, ਮੈਂ ਤੇਤੋਂ ਆਏ ਪੁੱਛਦਾ ਵੀ ਇਸ ਦੁਨੀਆ ਦੇ ਉੱਪਰ ਰੋਸ਼ਨੀ ਕਿਸ ਚੀਜ਼ ਦੀ ਆ?
ਹਾਂ, ਵੀ ਇਸ ਦੁਨੀਆ ਦੇ ਉੱਪਰ ਰੋਸ਼ਨੀ ਕਿਸ ਚੀਜ਼ ਦੀ ਆਵੇਗੀ?
ਗਰੀਬ ਵਾਸਤੇ ਵੀ, ਅਮੀਰ ਵਾਸਤੇ ਵੀ, ਬੱਚੇ ਵਾਸਤੇ ਵੀ, ਬੁੜੇ ਵਾਸਤੇ ਵੀ, ਕਿਸ ਦੀ ਚੀਜ਼ ਦੀ ਰੋਸ਼ਨੀ ਆ?
ਮੈਂ ਵੀ ਤੈਨੂੰ ਵੇਦਾਂ ਅਨੁਸਾਰ ਦੱਸਾਂ ਫਿਰ।
ਨਹੀਂ, ਵੇਦਾਂ ਅਨੁਸਾਰ ਦੱਸੋ।
ਮੈਂ ਵੇਦਾਂ ਅਨੁਸਾਰ ਰੋਸ਼ਨੀ ਪਤਾ ਕਿਸ ਚੀਜ਼ ਦੀ ਆ?
ਹਾਂ
ਦਿਨ ਨੂੰ ਸੂਰਜ ਮਹਾਰਾਜ ਦੀ, ਰਾਤ ਨੂੰ ਚੰਦਰਮਾ ਮਹਾਰਾਜ ਦੀ।
ਠੀਕ ਆ, ਇਹ ਮੈਂ ਮੰਨਦਾ ਵੇਦਾਂ ਅਨੁਸਾਰ ਰੋਸ਼ਨੀ ਆ ਦਿਨ ਨੂੰ ਸੂਰਜ ਮਹਾਰਾਜ ਦੀ, ਰਾਤ ਨੂੰ ਚੰਦਰਮਾ ਦੀ।
ਹਾਂਜੀ
ਇਹ ਕਾਕਾ ਇੱਕ ਗੱਲ ਹੋਰ ਆ, ਆ ਜਿਹੜਾ ਚੰਦਰਮਾ ਪੰਦਰਾਂ ਦਿਨ ਤਾਂ ਚੜ੍ਹਦਾ ਪਹਿਲੇ ਪੱਖ, ਪੰਦਰਾਂ ਦਿਨ ਚੜ੍ਹਦਾ ਰਾਤ ਵਾਲੇ ਪੱਖ, ਮੌਸ ਵਾਲੀ ਰਾਤ ਚੰਦ ਸੂਰਜ ਦੋਏ ਅਸਮਾਨ ਤੇ ਨਹੀਂ ਹੁੰਦੇ, ਹਨੇਰ ਚ ਲੋਕਾਂ ਦੇ ਚੋਰੀਆਂ ਹੋਈਆਂ ਜਾਂਦੀਆਂ ਨੇ।
ਹਾਂਜੀ, ਹਾਂ, ਉਹ ਚੋਰੀਆਂ ਹੋਈ ਜਾਂਦੀਆਂ ਨੇ।
ਇਹ ਕਾਹਦੀ ਰੋਸ਼ਨੀ ਆ ਜੀ?
ਲੈ ਹੋਰ ਰੋਸ਼ਨੀ ਦੱਸਾਂ ਵੇ ਤੈਨੂੰ।
ਆਹ ਸੂਰਜ ਆ ਜਿੰਨਾ ਚਿਰ ਹੈਗਾ ਹੈਗਾ, ਮਾੜਾ ਜਿਹਾ ਬੱਦਲ ਹੋ ਜੇ ਪਰਸੋਂ ਤੱਕ ਨਹੀਂ ਦੇਖਣ ਦਿੰਦਾ।
ਵਾਹ ਬਈ ਵਾਹ।
ਆ ਪਿਛਲੇ ਸਾਲ ਹੀ ਹੋਈ ਵੀ ਸੀ ਰੋਸ਼ਨੀ, ਫੁੱਟ ਫੁੱਟ ਪਾਣੀ ਫਿਰਦਾ ਸੀ ਉਰੇ,
ਸਹੀ ਗੱਲ ਆ ਵੀ, ਸਹੀ ਗੱਲ।
ਕਰਾਹਾਂ ਨਾਲ ਫੋਨ ਕੀਤਾ ਸੀ।
ਲੈ ਵੀ ਫੇਰ ਹੋਰ ਸੁਣੋ ਰੋਸ਼ਨੀ।
ਹਾਂ,
ਸਾਡੀ ਪੰਜਾਬ ਸਰਕਾਰ ਨੇ ਰੋਸ਼ਨੀ ਬਣਾਈ ਹੈ, ਬਿਜਲੀ, ਲਾਈਟ।
ਲਾਈਟ ਬਾਰਾਂ ਰੁਪਏ ਯੂਨਿਟ।
ਹਾਂ, ਮੈਂ ਕਹਿੰਦਾ ਬਾਰਾਂ ਰੁਪਏ ਚੁਣ,
ਅੱਛਾ, ਆ ਲਾਈਟ ਦੀ ਘਰਾਂ ਦੇ ਵਿੱਚ ਰੋਸ਼ਨੀ,
ਇਹ ਵੀ ਰੋਸ਼ਨੀ ਆ ਜੀ। ਲਾਈਟ ਦੀ ਵੀ ਰੋਸ਼ਨੀ ਆ, ਮਹੱਲਿਆਂ ਦੇ ਵਿੱਚ ਰੋਸ਼ਨੀ,
ਖੇਤਾਂ ਦੇ ਵਿੱਚ ਰੋਸ਼ਨੀ,
ਸੜਕਾਂ ਤੇ ਰੋਸ਼ਨੀ,
ਬਾਜ਼ਾਰਾਂ 'ਚ ਰੋਸ਼ਨੀ,
ਪਿੰਡਾਂ 'ਚ ਰੋਸ਼ਨੀ।
ਸ਼ਹਿਰਾਂ 'ਚ ਰੋਸ਼ਨੀ।
ਹਾਂ
ਇਹ ਕਾਕਾ ਜਿੰਨਾ ਚਿਰ ਹੈਗੀ ਆ ਓਨਾ ਚਿਰ ਤਾਂ ਹੈਗੀ ਇਹਦੀ ਰੋਸ਼ਨੀ।
ਹਾਂ
ਆ ਪੰਜ ਚਾਰ ਦਿਨਾਂ ਦੀ ਗੱਲ ਆ, ਅੱਠ ਸਾਢੇ ਅੱਠ ਵਜੇ ਦੇ ਜਵਾਕਾਂ ਨੇ ਮੈਨੂੰ ਥਾਲ 'ਚ ਰੱਖ ਕੇ ਰੋਟੀ ਦੇ ਦਿੱਤੀ।
ਹਾਂ ਜੀ, ਅੱਛਾ ਜੀ,
ਕਹਿੰਦੇ ਲੈ ਬਾਪੂ ਰੋਟੀ ਖਾ ਲਾ।
ਹਾਂਜੀ
ਉਧਰੋਂ ਤਾਂ ਮੇਰੇ ਰੋਟੀ ਮੂਹਰੇ ਆ ਗਈ, ਉਧਰੋਂ ਰੋਸ਼ਨੀ ਚਲੀ ਗਈ।
ਹਾਂਜੀ, ਵਾਹ ਵੀ ਵਾਹ।
ਰੋਟੀ ਨੂੰ ਤਾਂ ਪੈ ਗਿਆ ਮੇਰਾ ਹੱਥ।
ਹਾਂ,
ਰੋਟੀ ਦੀ ਜਦੋਂ ਮੈਂ ਬੁਰਕੀ ਤੋੜੀ ਚੱਕੀ, ਜਦ ਰੋਟੀ ਥਾਲ ਦੇ ਵਿੱਚ ਲਾਈ, ਉਹ ਨੂਣ ਦੇ ਨਾਲ ਲੱਗ ਗਈ।
ਅੱਛਾ ਅੱਛਾ,
ਕਿਉਂਕਿ ਜਿਹੜੀਆਂ ਸਮਝਦਾਰ ਬੱਚੀਆਂ ਨੇ ਉਹ ਥਾਲ ਦੇ ਵਿੱਚ ਨੂਣ ਜ਼ਰੂਰ ਭੋਰਾ ਕੇ ਰੱਖ ਕੇ ਦਿੰਦੀਆਂ, ਕਿਉਂਕਿ ਖਬਰ ਅਗਲਾ ਜੱਗ ਦਾ ਨਾਮ ਹੋਵੇ।
ਸਹੀ ਆ ਵੀ ਸਹੀ।
ਉਹ ਨੂਣ ਨਾਲ ਬੁਰਕੀ ਲਾਗੀ, ਮੈਂ ਮੂੰਹ ਦੇ ਵਿੱਚ ਪਾਈ। ਮੈਂ ਕਿਹਾ ਚਲੋ ਸ਼ਾਇਦ ਕਬੀਲਦਾਰੀ ਆ ਦਾਲ ਸਬਜ਼ੀ ਨਾ ਬਣਾਈ ਹੋਊ। ਮੈਂ ਗੱਲ ਮੁਕਾ ਦੋ ਰੋਟੀਆਂ ਉਹੀ ਨੂਣ ਨਾਲ ਹੀ ਖਾ ਲਈ। ਪਾਣੀ ਪੀਤਾ, ਜਦ ਮੈਂ ਗਲਾਸ ਰੱਖਣ ਲੱਗਿਆ ਜਦੀ ਰੋਸ਼ਨੀ ਆ ਗਈ।
ਹਾਂ, ਜਦੀ ਰੋਸ਼ਨੀ ਆ ਗਈ।
ਜਦ ਮੈਂ ਥਾਲ 'ਚ ਨਿਗਾਹ ਮਾਰੀ, ਸਾਰੀ ਦਾਲ ਬਚੀ ਰਹਿ ਗਈ।
ਹਾਂ, ਵਾਹ ਬਈ ਵਾਹ।
ਉਹ ਜਦ ਮੈਂ ਜਵਾਕ ਥਾਲ ਚੱਕਣ ਆਏ, ਕਹਿੰਦੇ ਬਾਪੂ ਦਾਲ ਤਾਂ ਖਾਧੀ ਨਹੀਂ। ਮੈਂ ਕਿਹਾ ਭਾਈ ਇਹਨੂੰ ਫਰਿੱਜ 'ਚ ਰੱਖ ਦੋ, ਕਿਉਂਕਿ ਦੋ ਗੱਲਾਂ ਬਹੁਤ ਹੋ ਗਈਆਂ, ਮੋਬਾਈਲ 'ਚ ਝੂਠ, ਫਰਿੱਜ 'ਚ ਝੂਠ,
ਹਾਂ, ਜਿੰਨੀ ਮਰਜ਼ੀ ਰੱਖ।
ਜਿੰਨੀ ਮਰਜ਼ੀ ਰੱਖੀ ਚੱਲ।
ਸਹੀ ਆ ਗਈ, ਸਹੀ ਆ ਗੱਲ। ਨਹੀਂ
ਇਹ ਕਾਕਾ ਕਾਹਦੀ ਰੋਸ਼ਨੀ ਆ, ਜਿੰਨਾ ਚਿਰ ਹੈਗੀ ਆ ਓਨਾ ਚਿਰ ਹੈਗੀ।
ਲੈ ਫਿਰ ਰੋਸ਼ਨੀ ਦੱਸਾਂ ਤੈਨੂੰ, ਗਰੀਬ ਵਾਸਤੇ ਵੀ ਅਮੀਰ ਵਾਸਤੇ ਵੀ, ਠੀਕ ਆ।
ਹਾਂ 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 ਹਾਂ,
ਉਹ ਪੁੱਤ ਜੰਮੇ ਦੀ ਵੀ ਰੋਸ਼ਨੀ ਆ।
ਇਹ ਵੀ ਸਹੀ ਆ। ਪੁੱਤ ਜਿੰਮੇ ਵੀ ਰੋਸ਼ਨੀ ਆ, ਜਿਸ ਟਾਈਮ ਦੇ ਵਿੱਚ ਗਰੀਬ ਆ ਚਾਹੇ ਅਮੀਰ ਆ, ਉਹਨੂੰ ਪਤਾ ਲੱਗ ਜਾਵੇ ਵੀ ਮੇਰੇ ਘਰ ਪੁੱਤਰ ਹੋਇਆ।
ਹਾਂ
ਸਿਆਣੇ ਦੱਸਦੇ ਨੇ, ਕਹਿੰਦੇ ਇੱਕ ਗਿੱਠ ਜ਼ਮੀਨ ਨਾਲੋਂ ਉੱਚਾ ਹੁੰਦਾ, ਬੱਚੇ ਵੀ ਆਪਣੇ ਦੀ ਇੰਨੀ ਖੁਸ਼ੀ ਹੁੰਦੀ ਆ।
ਹੂੰ ਹਾਂ ਜੀ,
ਪੁੱਤ ਜੰਮੇ ਦੀ ਵੀ ਰੋਸ਼ਨੀ ਆ।
ਹਾਂ ਹਾਂ,
ਜੇ ਪੁੱਤ ਜੰਮੇ ਕੁਲਾ ਕਰਨ ਦੀ ਰੀਤੀ ਵਾਲਾ, ਪਿਓ ਦਾਦੇ ਵੀ ਪੈਰ 'ਚ ਪੈਰ ਰੱਖਣ ਵਾਲਾ, ਅੱਜ ਕੱਲ ਬੱਚੇ ਵੀ ਦੋ ਤਸੀਰਾਂ ਦੇ ਜੰਮਣ ਲੱਗ ਗਏ।
ਇਹ ਦੋ ਤਸੀਰਾਂ ਦੇ?
ਹਾਂ ਹਾਂ, ਇੱਕ ਗਰਮ ਤਸੀਰ ਦਾ, ਇੱਕ ਠੰਡੀ ਤਸੀਰ ਦਾ।
ਕਿਹੜੀ ਕਿਹੜੀ ਤਸੀਰ ਦੇ? ਇੱਕ ਗਰਮ ਤਸੀਰ ਦਾ, ਇੱਕ ਠੰਡੀ ਤਸੀਰ ਦਾ।
ਹਾਂ ਹਾਂ,
ਠੰਡੀ ਤਸੀਰ ਦਾ ਕਿਹੜਾ ਵੀ?
ਠੰਡੀ ਤਸੀਰ ਦਾ ਇਹ ਆ, ਬੱਚੇ ਨੇ ਹਜੇ ਚਾਰ ਮਹੀਨਿਆਂ ਨੂੰ ਜਾਂ ਤਿੰਨ ਮਹੀਨਿਆਂ ਨੂੰ ਜਾਂ ਦੋ ਮਹੀਨਿਆਂ ਨੂੰ ਜਨਮ ਲੈਣਾ, ਉਹਦਾ ਘਰ ਦੇ ਵਿੱਚ ਮੁਕੱਦਰ ਭਾਗ ਪਹਿਲਾਂ ਹੀ ਆ ਜਾਂਦਾ।
ਉਹ ਕਿਵੇਂ ਵੀ?
ਕੋਈ ਜ਼ਮੀਨ ਖਰੀਦ ਲਈ,
ਕਿਸੇ ਭਾਈ ਦਾ ਅਹੁਦਾ ਵਧ ਗਿਆ,
ਕੋਈ ਕੋਠੀ ਬਣਾ ਲਈ,
ਕੋਈ ਕਾਰ ਲੈ ਲਈ,
ਸਮਝੋ ਵੀ ਇਹ ਜਿਹੜਾ ਬੱਚਾ ਪਿਓ ਦਾਦੇ ਦੀ ਪੈਰ 'ਚ ਪੈਰ ਰੱਖਣ ਵਾਲਾ ਠੰਡੀ ਤਸੀਰ ਦਾ।
ਗਰਮ ਤਸੀਰ ਦਾ
ਉਹ ਪਤੰਦਰ ਚਾਹ ਨਾਲੋਂ ਵੀ ਚੱਕਵਾਂ।
ਚਾਹ ਨਾਲੋਂ ਵੀ ਚੱਕ ਲਓ ਕਿਵੇਂ?
ਉਹ ਥੋੜਾ ਬੱਚੇ ਨੇ ਹਜੇ ਜਨਮ ਹੀ ਲਿਆ, ਬਾਈ ਘਰੋਂ ਵਿਦਾ ਨਹੀਂ ਹੋਈ, ਲਾਗੀ ਨੇ ਕਿਸੇ ਨੇ ਦੁੱਬ ਨਹੀਂ ਫੜਾਈ, ਗੁਆਂਢੀ ਨੇ ਕਿਸੇ ਨੇ ਵਧਾਈਆਂ ਨਹੀਂ ਕਿਹਾ, ਆਈ ਪਤਾ ਲੱਗਦਾ ਕਹਿੰਦੇ ਸਾਰਾ ਟੱਬਰ ਥਾਣੇ ਮਾਂਜਿਆ ਪਿਆ।
ਹਾਂ ਹਾਂ ਜੀ, ਹਾਂ, ਉਹਦੇ ਉਹਦਾ
ਉਹ ਇਹਦੇ ਨੂੰ ਤਾਂ ਹੱਥ ਬੰਨ੍ਹਦੇ, ਕੋਈ ਨਹੀਂ ਭਾਈ ਤੈਨੂੰ ਆਪਣਾ ਜੀਰੀਆਂ ਤੋਂ ਬਾਅਦ ਦੇਖਾਂਗੇ।
ਵਾਹ ਬਈ ਵਾਹ, ਇਹ ਵੀ ਰੋਸ਼ਨੀ ਯਾਰ ਗਲਤ ਕਰਤੀ।
ਨਹੀਂ ਮੈਂ ਨਹੀਂ, ਆ ਲੋਕ ਬੈਠੇ ਨੇ ਪੁੱਛ।
ਲੈ ਫਿਰ ਹੋਰ ਸੁਣੋ ਰੋਸ਼ਨੀ।
ਹਾਂ,
ਉਹ ਕਰਨੀ ਕਰਤੂਤ ਦੀ ਵੀ ਰੋਸ਼ਨੀ ਆ।
ਕਰਨੀ ਕਬੂਲ,
ਕੋਈ ਅੱਛਾ ਕਾਰਿਆ ਕਰ ਜੋ, ਉਹ ਵੀ ਰੋਸ਼ਨੀ ਨਾਲੋਂ ਘੱਟ ਨਹੀਂ।
ਕੋਈ ਚੰਗਾ ਕਾਰਜ ਕਰ ਦੋ, ਕੋਈ ਚੰਗਾ ਕਾਰਿਆ ਕਰ ਦੋ, ਉਹ ਵੀ ਰੋਸ਼ਨੀ ਆ ਇਲਾਕੇ ਦੇ ਵਿੱਚ ਨੌ ਹੋ ਵੀ ਆਹ ਹਾ ਬਈ ਫਲਾਣੇ ਸਰਦਾਰ ਨੇ ਇੰਨਾ ਵਧੀਆ ਵਿਆਹ ਕੀਤਾ
ਹਾਂ ਜੀ,
ਆ ਪਰਸੋਂ ਚੌਥੇ ਵਾਲੇ ਮੀਂਹ ਨਾਲ ਇੰਨਾ ਪਾਣੀ।
ਵੀ ਛੱਡ ਦੇ ਗੱਲਾਂ।
ਹਾਂ ਜੀ,
ਨਹੀਂ ਨਹੀਂ, ਪਹਿਲਾਂ ਇੱਥੇ ਨਿਕਲਦਾ ਨਹੀਂ ਪਾਣੀ।
ਇਹ ਕਾਕਾ ਹੈਗੀ ਪੱਲੇ ਦੀ ਸ਼ੇਖੀ,
ਅੱਛਾ,
ਕਿਵੇਂ?
ਜਿਹਦੇ ਦਾ ਕੋਲੇ ਹੈਗਾ
ਇਹ ਤਾਂ ਆਹ
ਹਾਂ,
ਉਹ ਤਾਂ ਰੋਸ਼ਨੀ ਕਰ ਦਿੰਦਾ,
ਥਾਂ ਤਾਂ ਸਮਾਧਾਂ ਕਰਨੀ ਹੈ।
ਅੱਛਾ,
ਤਾਂ ਤਾਂ ਕੰਧ ਨਿਕਲ ਗਈ ਨਾ, ਇਹ
ਲੱਖਾਂ ਰੁਪਈਆ
ਹਾਂ, ਸਮਾ
ਗਰਾਊਂਡ ਦਾ ਥਾਂ ਆ,
ਕਰੋੜਾਂ ਰੁਪਈਆ ਸ਼ਾਦੀਆਂ ਤੇ ਲਾ ਦਿੰਦਾ।
ਹੈ।
ਕਿਉਂਕਿ ਗਰਾਊਂਡ ਦਾ ਥਾਂ ਆ
ਹਾਂ
ਅੱਛਾ, ਨਾ ਸਮਾਧਾਂ ਦਾ ਨਾ ਸਕੂਲ ਦਾ।
ਆਹ ਹੁਣ ਕਹਿੰਦੇ ਆਦਮੀ ਨੇ ਦੇਖ ਲਓ ਕਿੰਨਾ ਆਪਣੇ ਮੁੰਡੇ ਦੇ ਵਿਆਹ ਤੇ ਪੈਸਾ ਲਾਇਆ,
ਇਹ ਨਾ ਬਾਬਾ ਭੋਲਾ ਗਿਰ ਪਾਰਕ ਦੇ ਪਾਸੇ ਕੱਟਿਆ ਹੋਇਆ ਥਾਂ ਆ।
ਹਾਂ ਹਾਂ ਮਾਨੀ
ਅੱਛਾ, ਇਹ 'ਚ ਤਾਂ ਆਪਾਂ ਮਿੱਟੀ ਪਾ ਕੇ ਉੱਚਾ ਕਰ ਸਕਦੇ ਹਾਂ।
ਕਿੰਨੇ ਪੈਸੇ ਲਾਏ ਨੇ।
ਕਰ ਸਕਦੇ ਆ, ਪਰ ਫਿਲਹਾਲ ਰੌਲਾ ਇਹ ਆ ਨਾ ਕੀ ਆ, ਨਾਲੇ ਤਾਂ ਕਲੱਬ ਵਾਲੇ ਕਹਿੰਦੇ ਨੇ ਵੀ ਅਸੀਂ ਅਸੀਂ ਇਹ ਸਾਡਾ ਕਾਬਜ ਰਹੂ ਜੀ ਇੱਥੇ,
ਉਹ ਮੁੰਡਾ ਨਹੀਂ, ਮੁੰਡੇ ਦਾ ਨਾਮ ਵੀ ਸਾਰਾ ਗੈਂਡੇ ਵਰਗਾ।
ਅੱਛਾ ਅੱਛਾ।
ਨਾਲੇ ਉਹ ਇਹਨੂੰ ਸੁਧਾਰਨਾ ਚਾਹੁੰਦੇ।
ਇਹ ਤਾਂ ਭਾਈ ਹੈ।
ਹੁਣ ਉਹ ਦੇਖ, ਜਿੱਥੇ ਹੁਣ ਉਹ ਝੂਲਾ ਪਿਆ,
ਉਹੀ ਤਾਂ ਗੱਲ ਹੈ ਯਾਰ।
ਹਾਂ ਹਾਂ ਹਾਂ।
ਉਰਲੇ ਪਾਸੇ ਟਰੀ ਦੀ ਟਾਇਲਟ, ਉੱਥੇ ਤੱਕ ਗਰਾਊਂਡ ਦੀ ਸੀਮਾ, ਉਦੋਂ ਅੱਗੇ ਦਸ ਫੁੱਟ ਥਾਂ ਆ,
ਇਹ ਕਾਕਾ ਪੱਲੇ ਦੀ ਸ਼ੇਖੀ ਆ,
ਹਾਂ
ਅੱਛਾ
ਉਦੋਂ ਅੱਗੇ ਦਸ ਫੁੱਟ ਥਾਂ ਆ।
ਜਿਹਨੇ ਇੱਕ ਮੇਰੇ ਵਰਗਾ ਗਰੀਬ ਚੰਗਿਆਂ ਦੇ ਘਰੇ ਕਾਰਜ ਦੇਖ ਜਾਂਦਾ,
ਪਰ ਉਹ ਕੀ ਕਹਿੰਦੇ ਨੇ ਵੀ ਸਾਨੂੰ ਨਾ ਇਸ ਪਾਸਿਓਂ ਹੋਰ ਦੇ ਦਿਓ
ਹਾਂ
ਅੱਛਾ, ਅੰਦਰੋਂ ਕਿਉਂ?
ਅੰਦਰੋਂ।
ਆ ਕੇ ਉਵੇਂ ਰੀਸ ਕਰਦਾ,
ਉਹਨਾਂ ਨੇ ਵੀਡੀਓ ਪਾਈ ਸੀ, ਦੇਖੀ ਸੀ ਤੁਸੀਂ?
ਹਾਂ
ਬੱਚੇ ਦਾ ਵਿਆਹ ਰੱਖ ਲੈਂਦਾ,
ਹਾਂ ਜੀ,
ਇਸੇ ਇਸੇ ਸਿਲਸਿਲੇ 'ਚ ਪਾਈ ਸੀ।
ਉਸੇ ਤਰ੍ਹਾਂ ਪੈਲਸ ਬੁੱਕ ਕਰ ਲੈਂਦਾ,
ਹਾਂ
ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਜੇ ਤੁਸੀਂ ਆਪਦੀ ਜਿਹੜੀ ਸਟੇਜ ਆ ਉਹ ਉਰਲੇ ਪਾਸੇ
ਉਸੇ ਤਰ੍ਹਾਂ ਖਾਣੇ ਦਾਣੇ ਬੁੱਕ ਕਰ ਲੈਂਦਾ,
ਹਾਂ ਜੀ,
ਬਣਾ ਲਓ ਜਾਂ ਉਧਰਲੇ ਪਾਸੇ ਬਣਾ ਲਓ, ਸਾਡਾ ਗਰਾਊਂਡ ਇੱਧਰਲੇ ਪੂਰਾ ਹੋ ਜਾਊਗਾ।
ਉਸੇ ਤਰ੍ਹਾਂ ਗਾਉਣ ਵਾਲੇ ਬੁੱਕ ਕਰ ਲੈਂਦਾ,
ਹਾਂ ਹਾਂ,
ਹਾਂ
ਉਸੇ ਤਰ੍ਹਾਂ ਹਲਵਾਈ, ਬਹਿਰੇ, ਡੀਜੇ ਵਾਲੇ, ਸਾਊਂਡ ਵਾਲੇ ਸਾਰੇ ਬੁੱਕ
ਪਰ ਉਹ ਨਹੀਂ ਕਹਿੰਦਾ ਨਾ, ਬਸ ਹਿੰਡ ਤਾਂ ਹਿੰਡ ਹੀ ਆ। ਫਿਰ ਅਸੀਂ ਕਹਤਾ ਬਈ ਫਿਰ ਆਪਦਾ ਜਿੱਥੇ ਮਰਜ਼ੀ ਕਰਾ ਲਓ,
ਹਾਂ,
ਕਰ ਲੈਂਦਾ।
ਸਾਨੂੰ ਕੀ ਦਿੱਕਤ ਆ।
ਜਿੱਥੇ ਮਰਜ਼ੀ ਕਰ ਲਓ।
ਪਰ ਤਿੰਨ ਕੁ ਵਜੇ ਪਹਿਲਾਂ ਕਰ ਲੈਂਦਾ ਰੋਸ਼ਨੀ,
ਹੁਣ ਬਾਊ ਜੀ ਇੱਕ ਗੱਲ ਸੁਣੋ, ਆਪਾਂ ਇੱਕ ਚੀਜ਼ ਦੀ ਆਪਾਂ
ਹਾਂ ਜੀ,
ਔਰ ਫਿਰ ਚਾਰ ਵਜੇ ਹਲਵਾਈ ਕਹਿੰਦਾ ਬਈ ਗੱਲ ਸੁਣੀ ਮੈਂ ਜਾਣਾ।
ਮਰਿਆਦਾ ਰੱਖਦੇ ਹਾਂ ਵੀ ਬਾਈ ਇੱਥੇ ਸ਼ਰਾਬ ਆਂਡਾ ਮੀਟ ਨਹੀਂ ਚੱਲਦਾ,
ਹਾਂ।
ਦੂਜਾ ਕਹਿੰਦਾ ਹੈ ਕਰੀ ਬਾਈ ਮੇਰੀ ਗੱਲ ਸੁਣੀ ਮੈਂ ਜਾਣਾ।
ਠੀਕ ਹੈ। ਹੁਣ ਉਸ ਤੋਂ ਬਾਅਦ ਉਹ ਬੰਦੇ ਕੀ ਕਹਿੰਦੇ ਨੇ, ਕਹਿੰਦੇ ਬਾਈ ਸ਼ਰਾਬ ਦਾ ਵੀ ਅੰਦਰ ਗਰਾਊਂਡ
ਗਾਉਣ ਵਾਲੇ ਕਹਿੰਦੇ ਨੇ ਸਾਡੀ ਸੁਣੀ ਅਸੀਂ ਗਾਹਾਂ ਪ੍ਰੋਗਰਾਮ ਤੇ ਜਾਣਾ।
ਵਾਹ ਜੀ ਵਾਹ,
ਆਉਣਾ ਸਾਹਿਬ ਕਹਿੰਦਾ ਮੈਂ ਜਾਣਾ, ਮੇਰੇ ਵੀ ਪੈਸੇ ਦੇ ਦਿਓ।
ਅੱਛਾ ਅੱਛਾ ਅੱਛਾ,
ਗੱਲ ਮੁਕਾ ਰੋਸ਼ਨੀ ਤਾਂ ਕਰਤੀ, ਕੋਲੇ ਕੱਖ ਨੀ।
ਵਾਹ ਬਈ ਵਾਹ,
ਸੋਚਾਂ 'ਚ ਪੈ ਗਿਆ, ਕਹਿੰਦਾ ਯਾਰ ਪੰਗਾ ਹੀ ਲੈ ਲਿਆ।
ਹਾਂ
ਫੇਰ ਕੀ ਕਰਦਾ? ਸੋਚਦਾ, ਹਾਂ ਕਹਿੰਦਾ ਗੱਲ ਆ ਗਈ ਦਿਮਾਗ 'ਚ, ਫਲਾਣਾ ਲੈ ਵੀ ਉਹ ਸਰਦਾਰ ਖੜਾ ਬੁਲਾਉਂਦੇ ਆ, ਨਹੀਂ ਫਲਾਣਾ ਸਿਆ ਗੱਲ ਸੁਣੀ। ਹਾਂ ਵੀ ਕੀ ਗੱਲ ਆ? ਕਹਿੰਦਾ ਲੈ ਵੀ ਮਾੜਾ ਜਿਹਾ ਕੋਈ ਕਮੀ ਜੀ ਪੈ ਗਈ, ਐਂ ਕਰ ਮੈਨੂੰ ਰੁਪਈਆ ਪੰਜਾਹ ਕੁ ਹਜ਼ਾਰ ਰੁਪਈਆ ਦੇ, ਮੇਰੇ ਮੁੰਡੇ ਨੂੰ ਸਾਲ ਵਾਸਤੇ ਸਾਂਝੀ ਲੜਾ ਲਾ, ਸੀਰੀ ਰੱਖ ਲਾ।
ਹਾਂ।
ਚਲੋ ਕਹਿੰਦਾ ਯਾਰ ਕੋਈ ਗੱਲ ਨਹੀਂ, ਇੱਥੇ ਵਕਤ ਪਿਆ, ਆਪਾਂ ਨੂੰ ਵੀ ਕੰਮ ਦੀ ਲੋੜ ਆ, ਪੰਜਾਹ ਹਜ਼ਾਰ ਦੇ ਦਿੰਦਾ, ਸਾਲ ਵਾਸਤੇ ਸੀਰੀ ਰੱਖ ਦਿੰਦਾ।
ਵਾਹ ਬਈ ਵਾਹ।
ਉਹ ਦੋ ਕਦੇ ਭੁਗਤਦਾ, ਫੇਰ ਬਾਹਾਂ ਫੜਨ ਵਾਲੇ ਆ ਜਾਂਦੇ ਨੇ, ਫੇਰ ਬੁਲਾਉਂਦਾ ਇੱਕ ਨੂੰ, ਲੈ ਵੀ ਫਲਾਣਾ ਸਿਆ ਗੱਲ ਸੁਣ ਕੇ ਨਾ ਆਹ ਰੁਪਈਆ ਤੀਹ ਕੁ ਹਜ਼ਾਰ ਦੇ, ਮੇਰਾ ਜਿਹੜਾ ਵੱਡੇ ਤੋਂ ਛੋਟਾ ਮੁੰਡਾ ਉਹਨੂੰ ਸਾਲ ਵਾਸਤੇ ਸਾਂਝੀ ਲਵਾ ਲਾ, ਰੁਪਈਆ ਤੀਹ ਹਜ਼ਾਰ ਦੇ।
ਹਾਂ ਜੀ ਹਾਂ। ਹਾਂ ਦੇ।
ਚਲੋ ਉਹ ਵੀ ਦੇ ਦਿੰਦਾ ਵੀ ਚਲੋ ਕਰ ਦਿੱਤੀ ਗੱਲ ਮੁਕਾ।
ਹਾਂ।
ਬਸ ਇਸ ਤਰ੍ਹਾਂ ਕਰਦਾ ਕਰਦਾ ਸਾਰਿਆਂ ਨੂੰ ਸਾਂਝੀ ਲਵਾ ਦਿੰਦਾ ਸਾਲ ਵਾਸਤੇ। ਆਪ ਦਾ ਕਰ ਬਹਿੰਦਾ ਰੋਸ਼ਨੀ।
ਹਾਂ।
ਉਹ ਜਿਹੜੇ ਨਿਆਣੇ ਹੁੰਦੇ ਨੇ ਉਹ ਸਾਰਾ ਸਾਲ ਨੇਰ ਦੇ ਵਿੱਚ ਹੀ ਕਿੱਲੇ ਕੀ ਠੇਡੇ ਖਾਂਦੇ ਫਿਰੀ ਜਾਂਦੇ ਨੇ।
ਇਹ ਵੀ ਗੱਲ
ਉਹ ਕਾਹਦੀ ਰੋਸ਼ਨੀ ਆ ਜੀ?
ਸਹੀ ਗੱਲ ਆ ਵੀ, ਸਹੀ ਗੱਲ।
ਇਹ ਪੱਲੇ ਦੀ ਰੋਸ਼ਨੀ ਆ।
ਹਾਂ ਜੀ ਹਾਂ ਹਾਂ।
ਹਾਂਜੀ, ਪੰਜਾਹ ਰੁਪਏ ਸਲਾਥਾ ਪਾਰਟੀ ਦਾ ਮਾਨ ਸਤਿਕਾਰ ਕਰਦੇ ਨੇ ਚੜ੍ਹਦੀਆਂ ਕਲਰ।
ਲੈ ਬਈ ਹੋਰ ਰੋਸ਼ਨੀ ਸੁਣ ਬਈ, ਆ ਜਾ। ਉਹ ਬਾਰਿਸ਼ ਪੈ ਦੀ ਵੀ ਰੋਸ਼ਨੀ ਹੈ, ਜੇ ਮੀਂਹ ਪੈਂਦਾ ਨਾ ਉਹ ਵੀ ਰੋਸ਼ਨੀ ਹੈ।
ਹਾਂ, ਇਹ ਵੀ ਰੋਸ਼ਨੀ ਹੈ।
ਠੀਕ ਆ।
ਜੇ ਪਵੇ ਲੋੜ ਅਨੁਸਾਰ ਬੱਤੀ ਬੱਤੀ, ਫੇਰ ਤਾਂ ਹੁੰਦੀ ਹੈ ਕਾਕਾ ਰੋਸ਼ਨੀ, ਲਾਖਾਂ ਮਣਾ ਅਨਾਜ ਵੱਧ ਜਾਂਦਾ,
ਹਾਂ ਹਾਂ ਹਾਂ। ਪਸ਼ੂਆਂ ਨੂੰ ਘਾਹ ਚਾਰਾ,
ਦਰਖਤਾਂ ਤੇ ਹਰਿਆਲੀ ਆ ਜਾਂਦੀ ਆ, ਫਸਲਾਂ ਦੀ ਬਿਮਾਰੀ ਧੁਲ ਜਾਂਦੀ ਆ, ਜੇ ਪਵੇ ਲੋੜ ਅਨੁਸਾਰ ਤਾਂ ਤਾਂ ਹੈਗੀ ਰੋਸ਼ਨੀ।
ਹਾਂਜੀ ਜੀ ਹਾਂ। ਹਾਂ। ਅੱਛਾ ਜੀ।
ਆ ਇੱਕ ਸਨ ਅਠਾਸੀ ਦੇ ਵਿੱਚ ਰੋਸ਼ਨੀ ਹੋਈ ਸੀ ਪਟਿਆਲੇ 'ਚ, ਪਟਿਆਲੇ 'ਚ ਕਹਿੰਦੇ ਚੌਦਾਂ ਚੌਦਾਂ ਫੁੱਟ ਪਾਣੀ ਫਿਰਦਾ ਸੀ ਪਟਿਆਲੇ 'ਚ, ਨਦੀ ਆ ਚੜੀ।
ਪਟਿਆਲੇ ਚ? ਅੱਛਾ। ਹਾਂ।
ਆ ਜਦੋਂ ਪਾਣੀ ਆ ਗਿਆ ਪਟਿਆਲੇ 'ਚ, ਤਰਨ ਜਾਣਦੇ ਤੇ ਜਿਹੜੇ ਉਹ ਤਾਂ ਤਰ ਤਰ ਕੇ ਕੋਈ ਦੂਜੀ ਮੰਜ਼ਿਲ ਤੇ ਚੜ ਗਿਆ, ਕੋਈ ਤੀਜੀ ਤੇ ਚੜ ਗਿਆ, ਕੋਈ ਕਿਵੇਂ ਕੋਈ ਕਿਵੇਂ।
ਹਾਂਜੀ।
ਬਾਹਲੀ ਗੱਲ ਕੀ ਆ, ਕਹਿੰਦੇ ਮੈਸਾਂ ਵੀ ਖਜੂਰਾਂ ਤੋਂ ਲਾਈਆਂ ਤੀਆਂ।
ਹਾਂ। ਆਹ ਗੱਲਾਂ ਹੋ ਗਈ ਮੈਂ ਸਾਂ ਫਿਰ ਰੋਕ ਪਈ।
ਕਾਕਾ ਜਿਹੜੇ ਤਰਨ ਜਾਣਦੇ ਸੀ ਆਪੋ ਆਪਦੀ ਜਾਨ ਬਚਾ ਲਈ, ਜਿਹੜੇ ਮੇਰੇ ਵਰਗੇ ਤਰਨ ਨਹੀਂ ਸੀ ਜਾਣਦੇ ਉਹਨਾਂ ਨੇ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਡੁਬਕੀਆਂ ਜਿਹੀਆਂ ਖਾਧੀਆਂ, ਆਖਰ ਨੂੰ ਉਹਨਾਂ ਨੇ ਪ੍ਰਾਣ ਤਿਆਗ ਦਿੱਤੇ।
ਹਾਂ ਜੀ। ਹਾਂਜੀ। ਸਹੀ ਗੱਲ,
ਕਿਉਂ ਕਹਿੰਦੇ ਨੇ ਕਿ ਅੱਗ ਦਾ ਮਾਰਿਆ ਬੰਦਾ ਬਚ ਜੇ, ਪਾਣੀ ਦਾ ਮਾਰਿਆ ਨਹੀਂ ਬਚਦਾ। ਕਹਿੰਦੇ
ਸਹੀ ਹੈ ਵੀ ਸਹੀ ਹੈ।
ਪੂਰੇ ਹੋ ਗਏ, ਉਧਰੋਂ ਵਕਤ ਪੈ ਗਿਆ, ਫੋਨਾਂ ਤੇ ਫੋਨ, ਵਾਇਰਲੈਸਾਂ ਤੇ ਵਾਇਰਲੈਸ, ਬਿਮਾਰੀ ਫੈਲ ਗਈ, ਮੁਸਕ ਫੈਲ ਗਿਆ, ਕਿਉਂਕਿ ਸਭ ਤੋਂ ਜ਼ਿਆਦਾ ਮੁਸਕ ਬੰਦੇ ਦੇ ਵਿੱਚ ਆ।
ਹਾਂ। ਹਾਂ। ਮੁਸਕ ਫੈਲ ਗਿਆ, ਹਾਂ। ਸਹੀ ਆ ਵੀ ਸਹੀ ਹੈ।
ਮੁਸ਼ਕ ਫੈਲ ਗਿਆ। ਕਹਿੰਦੇ ਵੀ ਐਂ ਕਰੋ, ਫਟਾਫਟ ਸੀਵਰੇਜਾਂ ਦੇ ਢੱਕਣ ਚੱਕ ਲਓ।
ਆਹ ਇਹ ਆਰਡਰ ਦੇਤਾ।
ਹੁਣ ਪਟਿਆਲੇ ਦੇ ਵਿੱਚ ਸੀਵਰੇਜ ਛੱਡਦੇ ਗੱਲਾਂ ਐਡੇ ਐਡੇ ਨੇ, ਐਦੋਂ ਵੀ ਵੱਡੇ ਹੀ ਹੋਣਗੇ।
ਹਾਂ
ਬਸ ਫਿਰ ਜਿਹੜੇ ਪਤਲੇ ਪਤਲੇ ਤੇ ਉਹ ਤਾਂ ਸੀਵਰੇਜਾਂ ਦੇ ਵਿੱਚ ਪਾਣੀ ਨਾਲ ਊਈਂ ਲੰਘ ਗਏ।
ਹਾਂ ਹਾਂ
ਜਿਹੜੇ ਮੇਰੇ ਵਰਗੇ ਮੋਟੇ ਤੇ ਕਮੇਟੀ ਵਾਲਿਆਂ ਨੇ ਬਾਂਸਾਂ ਨਾਲ ਫੁੱਲੇ ਤੇ।
ਹਾਂ ਹਾਂ ਪੰਜ ਸਾਲ ਵਾਹ ਯਾਰ, ਇਹ ਵੀ ਰੋਸ਼ਨੀ ਗੱਲ ਯਾਰ,
ਇਹ ਵੀ ਰੋਸ਼ਨੀ ਮੈਂ ਦੇਖ ਲੈ, ਨਹੀਂ ਗਲਤ ਹੈਗੀ, ਦੇਖ ਲੈ।
ਗੱਲ ਤਾਂ ਸਹੀ ਹੈ ਯਾਰ। ਲੈ ਵੀ ਮੇਰੇ ਨਹੀਂ ਯਾਦ ਫਿਰ, ਮੇਰੇ ਨਹੀਂ ਯਾਦ ਰੋਸ਼ਨੀ ਹੋ ਨਾ ਹੀ।
ਹਾਂ, ਤੇਰੇ ਨਹੀਂ ਯਾਦ ਆ ਦੇਖ,
ਆ ਹੱਥ ਤੇ ਹੱਥ ਮਾਰੀ ਜਾਂਦੇ, ਕਾਹਦੀ ਰੋਸ਼ਨੀ ਹੈ ਵੀ,
ਇਹ ਰੋਸ਼ਨੀ ਆ ਕਾਕਾ, ਇਹ ਦੋ ਜੁੜਿਆਂ ਦੀ ਰੋਸ਼ਨੀ ਆ।
ਕਾਹਦੀ ਰੋਸ਼ਨੀ ਆ? ਦੋ ਜੁੜਿਆਂ ਦੀ, ਉਹ ਕਿਵੇਂ?
ਹਾਂ, ਧਰਤੀ ਔਰ ਅਸਮਾਨ, ਪਾਪ ਪਰ ਪੁੰਨ, ਨਕੀ ਨੇਕੀ ਅਰ ਬਦੀ, ਗਮੀ ਅਰ ਸ਼ਾਦੀ, ਸ਼ਿਵਜੀ ਅਰ ਪਾਰਵਤੀ, ਆਪਣਾ ਬੁੜਾ ਬੁੜੀ, ਜੋ ਉਹ ਦੋ ਨਹੀਂ ਤੇ ਹੈਗੇ।
ਇਹ ਵੀ ਦੋ, ਇਹ ਵੀ ਦੋ, ਇਹ ਵੀ ਦੋ, ਇਹ ਵੀ ਦੋ, ਇਹ ਵੀ ਦੋ। ਉਹ ਮੇਰੇ ਸਮਝ ਚ ਨਹੀਂ ਆਇਆ, ਹੱਥ ਤੇ ਹੱਥ ਮਾਰੀ ਜਾਂਦਾ ਯਾਰ।
ਇਹ ਕਾਕਾ ਰੋਸ਼ਨੀ ਹੈ
ਵੀ ਇਸ ਗੱਲ ਤੇ ਚਾਨਣ ਪਾ, ਸੰਗਤ ਨੂੰ ਪਤਾ ਲੱਗੇ ਰੋਸ਼ਨੀ ਕਿਵੇਂ ਆ।
ਗਰੀਬ ਵਾਸਤੇ ਵੀ, ਅਮੀਰ ਵਾਸਤੇ ਵੀ। ਇਸ ਦੁਨੀਆ ਤੇ ਦੋ ਰੋਟੀਆਂ ਦੀ ਰੋਸ਼ਨੀ।
ਹਾਂ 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 ਹਾਂ
ਜੈਸੇ ਲਿਖਿਆ ਕਿ ਦੋ ਰੋਟੀਆਂ ਉੱਪਰ ਦਾਲ ਚਾਰੇ ਵੇਦ ਖੜਕਦੇ ਬਾਹਰ। ਨਾ ਕੋ ਦੇਖਿਆ ਵੇਦ ਕਿਤਾਬੀ, ਨਾ ਕੋ ਦੇਖਿਆ ਪੋਥੀ ਨੇ। ਕਹਿਤ ਕਬੀਰ ਸੁਣੋ ਭਾਈ ਸਾਧੋ, ਜੋ ਕੁਛ ਦੇਖਿਆ ਦੋ ਰੋਟੀ ਮੇ।
ਬੈਕਗ੍ਰਾਉਂਡ ਵੀ ਚੱਕ ਲੈਣਾ ਬਣੇ ਪਰਲੇ ਪਾਸੇ ਲਾ ਕੇ, ਜੇ ਮੈਂ ਇਧਰੋਂ ਲੋਕ ਆਉਂਦੇ ਨੇ ਉਹ ਵੀ ਚੱਕ ਲੈਂਦਾ ਵਿੱਚ ਹੀ।
ਰੋਟੀ ਈੜੀ ਰੋਟੀ ਪੀਰੀ, ਰੋਟੀ ਦੀਆਂ ਸੌ ਬਾਤਾਂ ਰੇ, ਹੁੰਦੇ ਰੋਟੀ ਮੁੱਕਰ ਜਾਣ।
ਕਰ ਲੈ ਕਿਹੜਾ ਹੋ ਹਾਲੇ ਤੂੰ ਹਾਲੇ ਮੈਂ ਐ ਕਰ, ਇਹ ਟਾਈਮ
ਲੱਖ ਲਾਨਤ ਕਮਜ਼ਾਤਾਂ ਨੇ। ਭੂਖ ਮੇ ਰਾਤ ਕੋ ਤੇਜ ਕਟ ਜਾਤਾ ਹੈ, ਭੂਖ ਨੇ ਸਿੱਧ ਕੀ ਬੁੱਧ ਹਾਰੀ, ਭੂਖ ਨੇ ਕਾਮਨੀ ਕਾਮ ਤਲ ਦੇਤ ਹੈ, ਭੂਖ ਨੇ ਮੰਗਤ ਕੀ ਮਤ ਮਾਰੀ।
ਚਾਰ ਵਜੇ ਸੀ, ਸਾਢੇ ਚਾਰ ਪੌਣੇ ਪੰਜ ਵਜੇ ਅੰਦਰ ਐਂਟਰ ਹੋ ਜੀ। ਜ਼ਿਆਦਾ ਭੀੜ ਹੋ ਜਾਂਦੀ ਆ ਜਦੋਂ ਆਪਣਾ ਸਮਾਧਾਂ ਵਾਲਾ ਕਾਲਜ ਨੂੰ ਵੀਡੀਓ ਪਾ ਦੇ।
ਕਹੇ ਬਤਾਲੇ ਸੁਣ ਵਿਕਰਮਾ, ਭੂਖ ਕਾ ਰੋਗ ਜਗਤ ਮੇਂ ਭਾਰੀ। ਆ ਦੇਖ ਲੈ ਰੰਡੀ ਦਾ, ਗਿਆਰਾਂ ਕੁ ਵਜੇ ਆ ਗਏ ਤੇ ਆਉਂਦੀ ਸਾਰ ਵਧੀਆ ਪ੍ਰਸ਼ਾਦੇ ਛਕੇ ਨੇ, ਕਿਲੋ ਦੇਸੀ ਘਿਓ ਖਾ ਗਏ, ਵੀਹ ਕੁ ਕਿਲੋ ਦੁੱਧ ਪੀ ਗਏ, ਚੰਗਾ ਸਭ ਕੁਛ ਖਾਧਾ ਪੀਤਾ।
ਆ ਗਏ ਸੀ ਜੀ, ਛਕੇ ਨੇ, ਆ ਗਏ, ਠੀਕ ਹੈ, ਹਾਂ
ਜੇ ਤੁਹਾਨੂੰ ਕਹਿੰਦਾ ਇੱਕ ਘੰਟਾ ਰੋਟੀ ਨਾ ਮਿਲਦੀ, ਤੁਹਾਡੇ ਮੱਲਮ ਦੇ ਕੁੱਜਿਆਂ ਵਰਗੇ ਮੂੰਹ ਹੋ ਜਾਂਦੇ।
ਹਾਂ ਹਾਂ ਵੀ ਸਾਡੇ ਦੀ ਕਬਰ ਹੋ ਗਿਆ।
ਕਾਕਾ ਗਰੀਬ ਵਾਸਤੇ ਵੀ ਅਮੀਰ ਵਾਸਤੇ ਵੀ ਦੋ ਰੋਟੀਆਂ ਦੀ ਰੋਸ਼ਨੀ।
ਇਹ ਗੱਲ ਸਹੀ ਹੈ ਵੀ ਗਰੀਬ ਵਾਸਤੇ ਅਮੀਰ ਵਾਸਤੇ।
ਹਾਂ ਹਾਂ
ਠੀਕ ਠੀਕ ਠੀਕ, ਬਹੁਤ ਅੱਛੀ। ਤੇ ਹਾਂ ਵੀ ਲੜਕੀ, ਕੀ ਹੋਇਆ? ਨਮਸਤੇ। ਹਾਂ ਲੜਕੀ, ਕਿਵੇਂ ਫਿਰ ਲਈ ਹੋਈ ਤੁਸੀਂ ਇੱਥੇ?
ਅਸੀਂ ਬਾਬਾ ਜੀ ਦੀਆਂ ਭਗਤਣੇ ਆ ਜੀ।
ਅੱਛਾ ਅੱਛਾ, ਮੱਥਾ ਟੇਕਣ ਆਈ ਹੋ।
ਹਾਂਜੀ ਹਾਂਜੀ, ਬਾਬੇ ਦੇ ਭਗਤਣੇ ਆ, ਭਗਤਣੇ ਆ।
ਬਾਬਾ ਜੀ ਦੀਆਂ ਭਗਤਣੀਆਂ, ਬਹੁਤ ਅੱਛੇ ਬਹੁਤ ਅੱਛੇ। ਆਇਆ ਹੀ ਪਤਾ ਕਰ ਲਿਆ
ਕੀ ਆਂਦੀਆਂ ਨੇ?
ਮੈਂ ਕਿਹਾ ਭਾਈ ਤੁਸੀਂ ਇੱਥੇ ਕਿਵੇਂ ਫਿਰ ਰਹੇ ਹੋ?
ਕੀ ਕਹਿੰਦੀਆਂ?
ਕਹਿੰਦੀ ਅਸੀਂ ਬਾਬਾ ਜੀ ਦੀਆਂ ਭਗਤਣੀਆਂ ਮੱਥਾ ਟੇਕਣ ਆਈਆਂ ਸੀ।
ਅੱਛਾ ਅੱਛਾ ਅੱਛਾ
ਇਹਨੇ ਬਾਬਾ ਜੀ ਦੀਆਂ ਭਗਤਣੀਆਂ।
ਅੱਛਾ, ਬਾਬਾ ਜੀ ਦੀਆਂ ਭਗਤੀਆਂ ਨੇ।
ਹਾਂ,
ਇਹਨਾਂ ਨੂੰ ਮਾੜਾ ਜਿਹਾ ਇੱਧਰ ਨੂੰ ਭੇਜੀ, ਕਹਿ ਤੁਹਾਨੂੰ ਖੁਸ਼ੀਆ ਭਗਤ ਬੁਲਾਉਂਦਾ।
ਕਿਉਂ ਪਾਗਲ ਨਾ। ਹਾਂ ਲੜਕੀ
ਜੀ।
ਸਾਡੇ ਨੂੰ ਤਾਂ ਤੁਹਾਡਾ ਫੈਸ਼ਨ ਨਹੀਂ ਚੱਲਦਾ,
ਨਹੀਂ ਲੱਗਦਾ ਜੀ।
ਤੋਰਾ ਫੇਰਾ ਵੀ ਨਹੀਂ ਕਰਦਾ,
ਕੱਲ ਹੈ ਜੀ,
ਇੱਥੇ ਕਿਵੇਂ ਫਿਰ ਰਹੇ ਹੋ?
ਅਸੀਂ ਮੱਥਾ ਟੇਕਣ ਆਏ ਹਾਂ ਜੀ, ਸਾਨੂੰ ਰੱਬ ਨਹੀਂ ਮਿਲਿਆ ਸੀ, ਰੱਬ ਨੂੰ ਮਿਲਣਾ ਚਾਹੁੰਦੇ।
ਰੱਬ ਨੂੰ ਲੱਭਦੀਆਂ ਫਿਰਦੀਆਂ ਹੋ।
ਹਾਂ ਜੀ, ਰੱਬ ਲੱਭਦੀ।
ਠੀਕ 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 ਠੀਕ, ਇਹ ਗੱਲ ਸਹੀ ਆ ਬਈ, ਜੇ ਰੱਬ ਦੇ ਦੀਦਾਰ ਕਰਨੇ ਆ ਤਾਂ ਗੁਰੂ ਘਰ ਜਾਓ, ਮੰਦਰ ਜਾਓ, ਮਸਜਿਦ ਜਾਓ, ਗਿਰਜਾ ਜਾਂ ਆਪਣੇ ਡੇਰੇ ਦੇ ਵਿੱਚ ਜਾਓ, ਜਿਨ੍ਹਾਂ ਨੂੰ ਮੰਨਦੇ ਹੋ ਉਹਨਾਂ ਦੇ ਡੇਰਿਆਂ ਤੇ ਜਾਓ, ਆਸ਼ਰਮ ਤੇ ਜਾਓ। ਤੁਸੀਂ ਰੱਬ ਲੱਭਦੀਆਂ ਫਿਰਦੇ ਹੋ, ਤੁਹਾਨੂੰ ਰੱਬ ਲੱਭਿਆ ਨਹੀਂ। ਉਰੇ ਆਈ
ਹਾਂ ਭਾਈ
ਲੈ, ਗੱਲ ਤਾਂ ਹੋ ਪਤਾ ਕੀ ਹੈ ਵਿੱਚੋਂ ਯਾਰ।
ਜੀ।
ਉਹ ਕਹਿੰਦੀ ਸੱਚੀ ਗੱਲ ਤਾਂ ਇਹ ਆ ਬਾਬੂ ਜੀ, ਅਸੀਂ ਰੱਬ ਲੱਭਦੀਆਂ ਫਿਰਦੀਆਂ, ਰੱਬ ਨਹੀਂ ਲੱਭਿਆ ਸਾਨੂੰ।
ਹਾਂ, ਅੱਛਾ, ਇਹਨਾਂ ਨੂੰ ਰੱਬ।
ਹੁਣ ਦੇਖੋ ਸਾਧ ਸੰਗਤ ਜੀ, ਤੁਸੀਂ ਇਕੱਠ ਜੋ ਸੰਗਤਾਂ ਬਾਬਾ ਜੀ ਦੇ ਦਰਬਾਰ ਤੇ ਜਾ ਰਹੀਆਂ ਨੇ ਤੇ ਵਾਪਸ ਮੱਥਾ ਟੇਕ ਕੇ ਆ ਰਹੀਆਂ ਨੇ। ਇਸ ਇਕੱਠ ਨੂੰ ਦੇਖ ਕੇ ਤੁਸੀਂ ਜੋ ਬਾਬਾ ਜੀ ਦੀ ਮਹਿਮਾ ਹੈ ਜਾਂ ਬਾਬਾ ਜੀ ਪ੍ਰਤੀ ਲੋਕਾਂ ਦਾ ਵਿਸ਼ਵਾਸ ਹੈ, ਉਸ ਦਾ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਥੇ ਸੰਗਤਾਂ ਦੇ ਜੋ ਦੁੱਖ ਦਰਦ ਨੇ, ਜੋ ਤਕਲੀਫਾਂ ਨੇ, ਉਹ ਦੂਰ ਹੁੰਦੀਆਂ ਨੇ। ਹਾਂਜੀ ਸਾਧ ਸੰਗਤ ਜੀ, ਇਸ ਜਗ੍ਹਾ ਜੋ ਵੀ ਸੰਗਤਾਂ ਘਰ ਤੋਂ ਆਉਂਦੀਆਂ ਨੇ, ਉਹ ਆਪਣੇ ਘਰ ਤੋਂ ਮਿੱਠਾ ਪ੍ਰਸ਼ਾਦਾ ਬਣਾ ਕੇ ਲੈ ਕੇ ਆਉਂਦੀਆਂ ਨੇ, ਜਿਸ ਨੂੰ ਮੰਨੀ ਕਿਹਾ ਜਾਂਦਾ ਹੈ। ਬਾਬਾ ਜੀ ਦੇ ਦਰਬਾਰ ਤੇ ਉਸ ਦਾ ਪ੍ਰਸ਼ਾਦ ਹੈ ਜੋ ਉਹ ਵੰਡਿਆ ਜਾਂਦਾ ਹੈ ਤੇ ਬਾਬਾ ਜੀ ਆਪਣੇ ਆਉਣ ਵਾਲੇ ਜੋ ਵੀ ਸ਼ਰਧਾਲੂ ਨੇ, ਜੋ ਵੀ ਬਾਬਾ ਜੀ ਦੇ ਆਉਣ ਦੀਆਂ ਸੰਗਤਾਂ ਨੇ, ਜੋ ਉਹਨਾਂ ਦੇ ਦੁੱਖ ਤਕਲੀਫਾਂ ਜਾਂ ਦਰਦ, ਜੋ ਵੀ ਕਿਸੇ ਕਿਸਮ ਦੀਆਂ ਪਰੇਸ਼ਾਨੀਆਂ ਹੁੰਦੀਆਂ ਨੇ, ਬਾਬਾ ਜੀ ਉਹਨਾਂ ਦੀ ਅਰਦਾਸ ਬੇਨਤੀ ਸੁਣ ਕੇ ਉਸ ਨੂੰ ਸਹਿਜਾਂ ਹੀ ਪੂਰਾ ਕਰਦੇ ਨੇ। ਇਹ ਬਾਬਾ ਭੋਲਾ ਗਿਰ ਜੀ ਤੇ ਬਾਬਾ ਸਰਸਵਤੀ ਦਾਸ ਜੀਆਂ ਦੀਆਂ ਸਮਾਧਾਂ ਇਸ ਜਗ੍ਹਾ ਤੇ ਬਣੀਆਂ ਹੋਈਆਂ ਨੇ ਜੀ। ਸਾਧ ਸੰਗਤ ਜੀ, ਇਸ ਸਮਾਧਾਂ ਨੇ ਇੱਕ ਚੀਜ਼ ਹੋਰ ਆ ਅਸੀਂ ਐਡ ਕਰਨੀ ਚਾਹੁੰਦੇ ਹਾਂ ਕਿ ਇਹਨਾਂ ਨੇ ਦਰਖਤਾਂ ਦੀ ਜੋ ਸਾਂਭ ਸੰਭਾਲ ਹੈ, ਉਹ ਬੜੇ ਹੀ ਸੁਚੱਜੇ ਢੰਗ ਨਾਲ ਕੀਤੀ ਹੋਈ ਹੈ, ਕਿਉਂਕਿ ਸਾਡੇ ਪੰਜਾਬ ਨੂੰ ਜੇ ਕਿਸੇ ਚੀਜ਼ ਦੀ ਇਸ ਟਾਈਮ ਸਭ ਤੋਂ ਵੱਧ ਜ਼ਰੂਰਤ ਹੈ ਤਾਂ ਉਹ ਇਹਨਾਂ ਦਰਖਤਾਂ ਦੀ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚੋਂ ਦਰਖਤ ਕੱਟੇ ਜਾ ਰਹੇ ਨੇ, ਲੱਗ ਨਵੇਂ ਰਹੇ- ਨਹੀਂ ਰਹੇ। ਸੋ ਇਹਨਾਂ ਸਮਾਧਾਂ ਦੇ ਵਿੱਚ ਤੁਸੀਂ ਆ ਕੇ ਦੇਖੋਗੇ, ਤੁਹਾਨੂੰ ਹਰ ਜਗ੍ਹਾ ਹਰਿਆਲੀ ਹੀ ਹਰਿਆਲੀ ਦੇਖਣ ਨੂੰ ਮਿਲੇਗੀ। ਸਾਧ ਸੰਗਤ ਜੀ, ਨਾਲੇ ਅਸੀਂ ਤੁਹਾਨੂੰ ਥੋੜਾ ਮੇਲਾ ਵੀ ਦਿਖਾਵਾਂਗੇ ਜੀ, ਕਿਉਂਕਿ ਮੇਲਾ ਜ਼ਿੰਦਗੀ ਦਾ ਇੱਕ ਉਹ ਰੰਗ ਹੈ ਜਿਹਦੇ ਨਾਲ ਕੁਝ ਟਾਈਮ ਦੇ ਲਈ ਸਾਡੀਆਂ ਟੈਨਸ਼ਨਾਂ ਤੋਂ ਸਾਨੂੰ ਮੁਕਤੀ ਮਿਲ ਜਾਂਦੀ ਹੈ, ਕਿਉਂਕਿ ਅਸੀਂ ਸਾਰਾ ਕੁਝ ਭੁੱਲ ਕੇ ਇਸ ਮੇਲੇ ਦੀ ਭੀੜ ਦੇ ਵਿੱਚ ਖੋ ਜਾਣਾ ਚਾਹੁੰਦੇ ਹਾਂ। ਇਸ ਜਗ੍ਹਾ ਆ ਕੇ ਸਿਆਣੇ ਲੋਕ ਵੀ ਬੱਚੇ ਬਣ ਜਾਂਦੇ ਨੇ। ਸੋ ਥੋੜੇ ਜਿਹੇ ਦ੍ਰਿਸ਼ ਮੇਲੇ ਦੇ ਵੀ।